ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸਾਡੇ ਸਤਿਕਾਰਯੋਗ ਮਾਤਾ ਜੀ ਹਰਦਿਆਲ ਕੌਰ ਜੀ ਦੀ ਪਰਿਵਾਰੀ ਦੇ ਵਿੱਚੋਂ ਕੋਈ ਮੈਂਬਰ ਸਾਨੂੰ ਸਦੀਵੀ ਵਿਛੋੜਾ ਦੇ ਜਾਂਦਾ ਹੈ, ਤਾਂ ਉਸ ਦਾ ਦੁੱਖ ਪਰਿਵਾਰ ਨੂੰ ਤੇ ਸਕੇ ਸੰਬੰਧੀਆਂ ਨੂੰ ਹੋਣਾ ਸੁਭਾਵਿਕ ਹੋਇਆ ਕਰਦਾ ਹੈ, ਕਿਉਂਕਿ ਜੋ ਪਰਿਵਾਰ ਹੁੰਦਾ ਹੈ, ਉਸ ਵਿਛੜੇ ਮੈਂਬਰ ਦੀਆਂ ਜੋ ਯਾਦਾਂ ਨੇ, ਜੋ ਉਹਨਾਂ ਦੀ ਘਾਲਣਾ ਹੁੰਦੀ ਹੈ, ਉਹਨੂੰ ਯਾਦ ਕਰਦਾ ਹੈ। ਮੁੜ ਮੁੜ ਕੇ ਆਪਾਂ ਨੂੰ ਸਾਰਿਆਂ ਨੂੰ ਭੁਲੇਖੇ ਪੈਂਦੇ ਰਹਿੰਦੇ ਹਨ। ਇਸੇ ਲੜੀ ਦੇ ਤਹਿਤ ਮਾਤਾ ਹਰਦਿਆਲ ਕੌਰ ਜੀ ਨੇ 10 ਮਾਰਚ 1938 ਨੂੰ ਇਸ ਰੰਗਲੀ ਦੁਨੀਆ ਦੇ ਵਿੱਚ ਪ੍ਰਵੇਸ਼ ਕੀਤਾ। ਪੇਕਿਆਂ ਦੇ ਪਰਿਵਾਰ ਵਿੱਚ ਉਹਨਾਂ ਦਾ ਬਚਪਨ ਬੜਾ ਵਧੀਆ ਬੀਤਿਆ, ਕਿਉਂਕਿ ਉਹਨਾਂ ਦੇ ਪਿਤਾ ਜੀ ਸਵਰਗਵਾਸੀ ਸਰਦਾਰ ਜਗੀਰ ਸਿੰਘ ਜੀ ਰਾਜ ਦਰਬਾਰ ਦੇ ਵਿੱਚ ਵੀ ਪਹੁੰਚ ਰੱਖਦੇ ਸੀ। ਪਰੰਤੂ ਸਮਿਆਂ ਦੇ ਮੁਤਾਬਕ ਉਹਨਾਂ ਦੀ ਸ਼ਾਦੀ 8ਵੀਂ ਕਲਾਸ ਪਾਸ ਕਰਨ ਉਪਰੰਤ ਹੀ ਸਰਦਾਰ ਈਸਰ ਸਿੰਘ ਜੀ ਨਾਲ ਹੋ ਗਈ। ਜੋ ਉਹਨਾਂ ਦੇ ਮਨ ਦੀ ਰੀਝ ਪੜ੍ਹਾਈ ਦੀ ਸੀ, ਉਹ ਹਾਲਾਤਾਂ ਦੇ ਅਨੁਸਾਰ ਪੂਰੀ ਨਾ ਹੋ ਸਕੀ। ਮਾਤਾ ਹਰਦਿਆਲ ਕੌਰ ਜੀ ਨੇ ਸਰਦਾਰ ਈਸਰ ਸਿੰਘ ਜੀ ਨਾਲ ਗ੍ਰਹਿਸਥੀ ਜੀਵਨ ਪ੍ਰਵੇਸ਼ ਕਰਦਿਆਂ ਬੜਾ ਸੰਘਰਸ਼ ਕੀਤਾ। ਆਪਦੇ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਉਣ ਦੇ ਲਈ, ਸਮਾਜ ਦੇ ਵਿੱਚ ਵਿਚਰਨ ਦੇ ਲਈ ਚੰਗੀ ਸੇਧ ਦਿੱਤੀ, ਪਤੀ ਜੀ ਨਾਲ ਹਰ ਸਮੇਂ ਸਹਿਯੋਗ ਕੀਤਾ। ਪਰੰਤੂ ਤਿੰਨ ਬੇਟੀਆਂ ਤੇ ਬੇਟਾ, ਚਾਰਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਪਾਲਣ ਪੋਸ਼ਣ ਕਰ ਰਹੇ ਸੀ। ਜਦੋਂ ਪਰਿਵਾਰ ਬੁਲੰਦੀਆਂ ਤੇ ਜਾ ਰਿਹਾ ਸੀ, ਉਸ ਸਮੇਂ ਪੰਜਾਬ ਦੇ ਕਾਲੇ ਦੌਰ ਨੇ ਮਾਤਾ ਹਰਦਿਆਲ ਕੌਰ ਜੀ ਦੇ ਸਾਈਂ ਨੂੰ ਸਦਾ ਲਈ ਅਲੋਪ ਕਰ ਦਿੱਤਾ। 1990 ਦੇ ਵਿੱਚ ਸਰਦਾਰ ਈਸਰ ਸਿੰਘ ਜੀ ਅਕਾਲ ਚਲਾਣਾ ਕਰ ਗਏ। ਜਦੋਂ ਕਿਸੇ ਮਾਤਾ ਦੇ ਸਿਰ ਤੋਂ ਪਤੀ ਦਾ ਸਾਇਆ ਉੱਠ ਜਾਂਦਾ ਹੈ, ਤਾਂ ਉਸ ਦਾ ਜੀਵਨ ਬਹੁਤ ਸੰਘਰਸ਼ਮਈ ਹੋ ਜਾਂਦਾ ਹੈ। ਉਸ ਤੋਂ ਵੀ ਵੱਧ ਕੇ ਹੋਰ ਆਫਤ ਆਈ ਪਰਿਵਾਰ ਦੇ ਉੱਤੇ। ਜੇਠ ਜਠਾਣੀ ਵੀ ਅਕਾਲ ਚਲਾਣਾ ਕਰ ਗਏ। ਉਹਨਾਂ ਦੇ ਪੰਜ ਬੱਚਿਆਂ ਦਾ ਪਾਲਣ ਪੋਸ਼ਣ ਵੀ ਇਹਨਾਂ ਤੇ ਆ ਪਿਆ। ਨੌ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ, ਦੇਖਭਾਲ ਕਰਨੀ, ਉਸ ਦੇ ਲਈ ਸਾਨੂੰ ਬਹੁਤ ਵੱਡੇ ਜਿਗਰੇ ਵਾਲਾ ਤੇ ਗੁਣਾਂ ਵਾਲਾ ਇਨਸਾਨ ਚਾਹੀਦਾ ਸੀ। ਪਰਮਾਤਮਾ ਜੀ ਨੇ ਮਾਤਾ ਹਰਦਿਆਲ ਕੌਰ ਦੇ ਵਿੱਚ ਉਹ ਸਾਰੇ ਗੁਣ ਭਰੇ ਹੋਏ ਸੀਗੇ, ਸਹਿਣਸ਼ੀਲਤਾ ਦਾ, ਦ੍ਰਿੜ ਇਰਾਦੇ ਦਾ, ਭਾਈਚਾਰਕ ਸਾਂਝ ਦਾ, ਨਿਮਰਤਾ, ਸਹਿਣਸ਼ੀਲਤਾ, ਇਹ ਸਾਰੇ ਗੁਣਾਂ ਨੂੰ ਅਪਣਾਉਂਦੇ ਹੋਏ ਉਹਨਾਂ ਨੇ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ। ਉਸ ਤੋਂ ਅੱਗੇ ਆ ਕੇ ਫੇਰ ਇਮਤਿਹਾਨ ਦੀ ਘੜੀ ਆ ਗਈ। ਲਗਭਗ 12-13 ਸਾਲ ਪਹਿਲਾਂ ਮਾਤਾ ਜੀ ਦਾ ਚੂਲਾ ਟੁੱਟ ਗਿਆ ਤੇ ਮਾਤਾ ਜੀ ਬੈੱਡ ਤੇ ਆ ਗਏ। ਉਸ ਸਮੇਂ ਪਰਿਵਾਰ ਦੇ ਲਈ ਪਰਖ ਦੀ ਘੜੀ ਹੋਇਆ ਕਰਦੀ ਹੈ। ਜਦੋਂ ਬੰਦਾ ਆਪਣੀ ਕਿਰਿਆ ਨਹੀਂ ਸੋਧ ਸਕਦਾ, ਤਾਂ ਉਸ ਸਮੇਂ ਉਸ ਨੂੰ ਸੇਵਾ ਕਹਿੰਦੇ ਆ। ਉਹ ਉਹਨਾਂ ਦੀ ਨੂੰਹ ਰਾਣੀ ਕਮਲਜੀਤ ਕੌਰ ਨੇ ਬੜੇ ਤਨੋਂ ਮਨੋਂ ਉਹਨਾਂ ਦੀ ਸੇਵਾ ਕੀਤੀ ਤੇ ਇੱਕ ਉਦਾਹਰਨ ਬਣੇ, ਆਪਣੇ ਪੇਕੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ ਸਾਡੇ ਕਮਲਜੀਤ ਕੌਰ ਜੀ ਨੇ। ਕਿਉਂਕਿ ਜਦੋਂ ਬਿਰਧ ਬੈੱਡ ਤੇ ਪਿਆ ਹੁੰਦਾ ਤਾਂ ਬਹੁਤ ਔਖਾ ਹੋਇਆ ਕਰਦਾ ਹੈ। ਆਪਾਂ ਵੇਖਦੇ ਹਾਂ ਅੱਜ ਕੱਲ੍ਹ ਸਮਾਜ ਦੇ ਹਾਲਾਤ ਕੀ ਨੇ। ਇਸ ਤੋਂ ਅੱਗੇ ਵਧਦੇ ਹੋਏ ਜਦੋਂ ਮਾਤਾ ਜੀ ਉਸ ਦੁੱਖ ਦੇ ਵਿੱਚੋਂ ਨਿਕਲੇ ਤਾਂ ਉਹ ਬਹੁਤਾ ਲੰਮਾ ਸਫ਼ਰ ਨਹੀਂ ਕਰ ਸਕੇ। ਘਰ ਦੇ ਵਿੱਚ ਖੂੰਡੀ ਦੇ ਨਾਲ ਚੱਲਦੇ ਸੀ ਤੇ ਉਸ ਤੋਂ ਬਾਅਦ ਖੂੰਡੀ ਵੀ ਛੱਡਣੀ ਪੈ ਗਈ, ਕੁਰਸੀ ਦੇ ਸਹਾਰੇ ਨਾਲ ਇੱਧਰ ਉੱਧਰ ਹੁੰਦੇ ਸੀ। ਪਰੰਤੂ ਉਹਨਾਂ ਨੇ ਆਪਣਾ ਦ੍ਰਿੜ ਇਰਾਦਾ ਨਹੀਂ ਛੱਡਿਆ। ਜੋ ਕਮੀ ਪੜ੍ਹਾਈ ਦੀ ਰਹੀ ਸੀ ਮਾਤਾ ਜੀ ਦੇ ਆਪਣੇ ਜੀਵਨ ਵਿੱਚ, ਉਹਨਾਂ ਦੇ ਪੁੱਤਰ ਗੁਰਚਰਨ ਸਿੰਘ ਦੇ ਜੀਵਨ ਵਿੱਚ, ਕਿਉਂਕਿ ਉਹਨਾਂ ਨੂੰ ਵੀ ਆਰਥਿਕ ਸਹਾਇਤਾ ਦੇ ਲਈ ਛੇਤੀ ਕੰਮ ਦੇ ਵਿੱਚ ਬਿਜੀ ਹੋਣਾ ਪੈ ਗਿਆ ਸੀ। ਮਾਤਾ ਜੀ ਨੇ ਉਹ ਇੱਛਾ ਆਪਣੇ ਪੋਤਰਿਆਂ ਦੇ ਰਾਹੀਂ ਪੂਰੀ ਕੀਤੀ।
ਸਰਦਾਰ ਅਮਰਿੰਦਰ ਸਿੰਘ ਹੋਰੀ, ਸਰਦਾਰ ਸਵਰਨਜੀਤ ਸਿੰਘ ਹੋਰੀ ਦੋਨੇ ਬੜੇ ਮਾਣ ਨਾਲ ਕਹਿ ਰਹੇ ਨੇ ਵੀ ਜਿਸ ਮਕਾਮ ਤੇ ਅਸੀਂ ਅੱਜ ਪਹੁੰਚੇ ਹਾਂ, ਉਹਦੇ ਵਿੱਚ ਸਾਡੇ ਦਾਦੀ ਜੀ ਸਤਿਕਾਰਯੋਗ ਹਰਦਿਆਲ ਕੌਰ ਜੀ ਦਾ ਵਿਸ਼ੇਸ਼ ਹੱਥ ਹੈ। ਜੋ ਉਹਨਾਂ ਨੂੰ ਪੈਨਸ਼ਨ ਮਿਲਦੀ ਸੀ ਅੱਤਵਾਦ ਪੀੜਤ ਤੋਂ, ਉਹ ਸਾਰੀ ਪੈਨਸ਼ਨ ਉਹਨਾਂ ਨੇ ਆਪਦੇ ਪੋਤਰਿਆਂ ਦੀ ਸਟੱਡੀ ਲਈ ਲਾਈ ਤੇ ਉਹ ਅਗਵਾਈ ਕਰਦੇ ਰਹੇ ਅਖੀਰ ਤੱਕ। ਇਹ ਬਹੁਤ ਵੱਡੀ ਗੱਲ ਹੈ। ਆਪਾਂ ਘਰਾਂ 'ਚ ਦੇਖਦੇ ਹਾਂ, ਬਜ਼ੁਰਗਾਂ ਨਾਲ ਕੋਈ ਗੱਲ ਕਰਨ ਲਈ ਵੀ ਨਹੀਂ ਆਉਂਦਾ ਹੁੰਦਾ, ਪਰ ਜਦੋਂ ਘਰੇ ਪਰਿਵਾਰ 'ਚ ਗੱਲਾਂ ਹੋਈਆਂ ਤਾਂ ਉਹ ਤੋਂ ਪਤਾ ਲੱਗਿਆ ਸਰਦਾਰ ਮਨਿੰਦਰ ਸਿੰਘ ਤੇ ਸਵਰਨਜੀਤ ਸਿੰਘ ਬੜੇ ਮਾਣ ਨਾਲ ਕਹਿ ਰਹੇ ਸੀ ਵੀ ਸਾਡੀ ਦਾਦੀ ਜੀ ਨੇ ਸਾਡੀ ਪੜ੍ਹਾਈ ਦੇ ਵਿੱਚ ਯੋਗਦਾਨ ਪਾਇਆ ਤੇ ਸਾਨੂੰ ਇੱਥੇ ਪਹੁੰਚਾਇਆ। ਉਹਨਾਂ ਦੀ ਇੰਟੈਲੀਜੈਂਸੀ ਇੰਨੀ ਜ਼ਿਆਦਾ ਸੀ, ਆਪਾਂ ਨੂੰ ਜੇਕਰ ਪਰਿਵਾਰ ਦੇ ਮੈਂਬਰਾਂ ਦੇ ਫੋਨ ਨੰਬਰ ਕੋਈ ਪੁੱਛ ਲੇ ਤਾਂ ਆਪਾਂ ਫੋਨ ਨੰਬਰ ਉਹਨਾਂ ਦੇ ਫੋਨ ਤੋਂ ਦੇਖ ਕੇ ਦੱਸਦੇ ਹਾਂ, ਪਰੰਤੂ ਉਹਨਾਂ ਨੂੰ ਜ਼ੁਬਾਨੀ ਯਾਦ ਸੀਗੇ। ਉਹ ਹਰ ਰੋਜ਼ ਅਮਰਿੰਦਰ ਸਿੰਘ ਨੂੰ, ਸਵਰਨਜੀਤ ਸਿੰਘ ਹੋਰਾਂ ਨੂੰ ਫੋਨ ਜ਼ਰੂਰ ਕਰਦੇ ਸੀ। ਤੇ ਮੇਰਾ ਗੱਲਾਂ ਦੱਸਣ ਦਾ ਮਤਲਬ ਕੀ ਹੈ ਵੀ ਮਾਤਾ ਹਰਦਿਆਲ ਕੌਰ ਜੀ ਦਾ ਜਿਹੜਾ ਜੀਵਨ ਹੈ, ਉਹ ਬੜਾ ਸੰਘਰਸ਼ਮਈ ਤੇ ਸਿੱਖਿਆਦਾਇਕ ਹੈ। ਸੰਘਰਸ਼ਮਈ ਤੇ ਤੁਹਾਡੇ ਸਾਹਮਣੇ ਮੈਂ ਵਰਣਨ ਕਰ ਦਿੱਤਾ, ਸਿੱਖਿਆਦਾਇਕ ਦੀ ਗੱਲ ਹੈ ਜਿਹੜੀ ਤੁਹਾਡੇ ਸਾਹਮਣੇ ਰੱਖੀ ਹੈ ਵੀ ਅੱਜ ਕੱਲ੍ਹ ਦ੍ਰਿੜ ਇਰਾਦੇ ਦੇ ਨਾਲ ਪਰਿਵਾਰ ਦੀ ਪਾਲਣਾ ਪੋਸ਼ਣ ਕਰਨ ਵਾਲੇ ਲੋਕ ਬਹੁਤ ਘੱਟ ਹੁੰਦੇ ਨੇ ਤੇ ਅਜਿਹੇ ਲੋਕ ਪਰਿਵਾਰ ਵਿੱਚੇ ਛੱਡ ਕੇ ਉਹ ਜ਼ਿੰਮੇਵਾਰੀ ਤੋਂ ਭੱਜ ਜਾਂਦੇ ਆ। ਪਰੰਤੂ ਮਾਤਾ ਹਰਦਿਆਲ ਕੌਰ ਜੀ ਨੇ ਅਖੀਰ ਤੱਕ ਪਰਿਵਾਰ ਦੀ ਅਗਵਾਈ ਵੀ ਕੀਤੀ, ਆਪਦੇ ਬੱਚਿਆਂ ਵਿੱਚ ਤੇ ਆਪਦੇ ਪੋਤਰਿਆਂ ਵਿੱਚ ਆਪਣੇ ਗੁਣਾਂ ਦਾ ਰੂਪਾਂਤਰਨ ਕੀਤਾ। ਆਪਦੇ ਵਿੱਚ ਇਨਸਾਨ ਦੇ ਵਿੱਚ ਗੁਣ ਹੋਣਾ ਹੋਰ ਗੱਲ ਹੁੰਦੀ ਹੈ, ਆਪਦੇ ਗੁਣਾਂ ਨੂੰ ਆਪਦੇ ਪਰਿਵਾਰਕ ਮੈਂਬਰਾਂ ਤੱਕ ਪਹੁੰਚਾਉਣਾ ਇਹ ਬਹੁਤ ਇੰਟੈਲੀਜੈਂਸੀ ਦੀ ਗੱਲ ਹੋਇਆ ਕਰਦੀ ਹੈ। ਇਹ ਸਾਰੇ ਪਰਿਵਾਰ ਦੇ ਵਿੱਚ ਗੁਣ ਹਨ। ਮੈਂ ਇੱਕ ਦੋ ਮਿੰਟਾਂ ਵਿੱਚ ਹੀ ਆਪਣੀ ਗੱਲ ਕਰਕੇ ਥਾਂ ਲਵਾਂਗਾ। ਅਮਰਿੰਦਰ ਸਿੰਘ ਜੀ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਸੁਸਾਇਟੀ ਦੇ ਧੂਰੀ ਦੇ ਇੰਚਾਰਜ ਹਨ, ਉਹ ਜਿਹੜੇ ਬੱਚੇ ਸਲੱਮ ਏਰੀਆ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਪੜ੍ਹਾਈ ਕਰਵਾਉਣੀ, ਉਹਨਾਂ ਦੇ ਲਈ ਪ੍ਰਬੰਧ ਕਰਨਾ। ਸਲੱਮ ਏਰੀਆ ਕਿਹਾ ਕਿਹਨੂੰ ਜਾਂਦਾ ਹੈ?
ਜਿਹੜੇ ਲੋਕ ਬਹੁਤ ਦਬੇ ਕੁਚਲੇ ਹੁੰਦੇ ਆ ਤੇ ਉਹਨਾਂ ਦੇ ਰਹਿਣ ਬਸੇਰੇ ਵੀ ਝੁੱਗੀਆਂ ਦੇ ਵਿੱਚ ਹੁੰਦੇ ਆ, ਜਿੱਥੇ ਆਮ ਇਨਸਾਨ ਜਾਣ ਤੋਂ ਵੀ ਝਿਜਕਦਾ ਹੈ, ਸਰਦਾਰ ਅਮਰਿੰਦਰ ਸਿੰਘ ਜੀ ਉੱਥੇ ਸੇਵਾ ਕਰਦੇ ਨੇ। ਇਹ ਸੇਵਾ ਦੀ ਗੁੜ੍ਹਤੀ ਸਾਡੇ ਮਾਣਯੋਗ ਇਲਾਕੇ ਦੀ ਮੰਨੀ ਪ੍ਰਮੰਨੀ ਸ਼ਖਸੀਅਤ ਜੱਸੀ ਸਿੰਘ ਜੀ ਪੇਦਰੀ ਜੋ ਹਾਜ਼ਰ ਨੇ ਇੱਥੇ, ਉਹਨਾਂ ਦੀ ਬਦੌਲਤ ਇਹਨਾਂ ਨੂੰ ਮਿਲੀ। ਤੇ ਗੱਲਾਂ ਕਰਦੇ ਕਰਦੇ ਇਹਨਾਂ ਨੇ ਮੈਨੂੰ ਦੱਸਿਆ, ਅਮਰਿੰਦਰ ਸਿੰਘ ਜੀ ਕਹਿਣ ਲੱਗੇ, ਸਰ ਤੁਹਾਡੇ ਸਕੂਲ ਦੇ ਵਿੱਚ ਵੀ ਝੁੱਗੀਆਂ ਝੌਂਪੜੀਆਂ ਵਾਲੇ ਬੱਚੇ ਹਨ ਤੇ ਉਹ ਬੱਚਿਆਂ ਨੇ ਫਸਟ ਸੈਕੰਡ ਪੋਜੀਸ਼ਨਾਂ ਵੀ ਹਾਸਲ ਕੀਤੀਆਂ ਨੇ। ਮੈਨੂੰ ਬੜੀ ਹੈਰਾਨੀ ਹੋਈ ਵੀ ਭਾਵੇਂ ਮੈਂ ਉਸ ਸੰਸਥਾ ਦੇ ਵਿੱਚ ਕੰਮ ਕਰ ਰਿਹਾ, ਪਰ ਇਹ ਗੱਲਾਂ ਮੇਰੇ ਦਿਮਾਗ ਦੇ ਵਿੱਚ ਨਹੀਂ ਸੀਗੀਆਂ। ਤੇ ਹੁਣ ਅਸੀਂ ਜ਼ਰੂਰ ਉਹਦੀ ਪੜਤਾਲ ਕਰਾਂਗੇ ਜਿਹੜੇ ਬੱਚੇ ਇਸ ਮਕਾਮ ਤੇ ਪਹੁੰਚੇ ਨੇ। ਇਹ ਸਾਨੂੰ ਪਤਾ ਲੱਗਦਾ ਵੀ ਅਮਰਿੰਦਰ ਹੋਰਾਂ ਨੇ, ਜੱਸੀ ਜੀ ਹੋਰਾਂ ਨੇ ਕਿਸ ਤਰੀਕੇ ਨਾਲ ਸਮਾਜ ਦੀ ਸੇਵਾ ਕਰ ਰਹੇ ਨੇ। ਇਹ ਸਾਰੀਆਂ ਸ਼ਖਸੀਅਤਾਂ ਵਧਾਈ ਦੀ ਪਾਤਰ ਨੇ। ਇਹਦੇ ਵਿੱਚ ਮਾਤਾ ਜੀ ਦਾ ਮੈਂ ਵਿਸ਼ੇਸ਼ ਰੋਲ ਸਮਝਾਂਗਾ, ਕਿਉਂਕਿ ਆਪਣੇ ਗੁਣਾਂ ਦੀ ਉਹਨਾਂ ਨੇ ਬੱਚਿਆਂ ਦੇ ਵਿੱਚ ਵੀ ਪ੍ਰਫੁੱਲਤ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਪਰਿਵਾਰ ਦੇ ਵੱਲੋਂ ਡਾਕਟਰ ਅਮਰੀਕ ਸਿੰਘ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਲੋੜ ਪੈਣ ਤੇ ਜਦੋਂ ਫੋਨ ਕਰਦੇ ਸੀ ਤਾਂ ਉਹ ਘਰੇ ਆ ਕੇ ਦਵਾਈ ਬੂਟੀ ਦਿੰਦੇ ਸੀਗੇ। ਆਪਾਂ ਆਮ ਦੇਖਦੇ ਹਾਂ ਵੀ ਡਾਕਟਰੀ ਦਾ ਜਿਹੜਾ ਕਿੱਤਾ ਹੈ ਉਹ ਇੱਕ ਸਮਾਜ ਸੇਵਾ ਦਾ ਹੋਇਆ ਕਰਦਾ ਹੈ। ਬਹੁਤ ਸਾਰੇ ਇਨਸਾਨ ਇਸ ਸਮਾਜ ਸੇਵਾ ਨੂੰ ਸਮਝਦੇ ਆ। ਡਾਕਟਰ ਅਮਰੀਕ ਸਿੰਘ ਨੇ ਇਸ ਨੂੰ ਸਮਝਿਆ ਤੇ ਪਰਿਵਾਰ ਦੇ ਹਰ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਏ ਨੇ। ਇਸੇ ਲੜੀ ਤਹਿਤ ਪਰਿਵਾਰ ਦੇ ਵੱਲੋਂ ਸਾਡੇ ਮਾਣਯੋਗ ਰਾਗੀ ਸਿੰਘ ਹਰਵਿੰਦਰ ਸਿੰਘ ਜੀ ਸ਼ੇਰਪੁਰ ਵਾਲਿਆਂ ਦਾ ਜਥੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ ਜੀ, ਜਿਨ੍ਹਾਂ ਨੇ ਗੁਰਬਾਣੀ ਦੇ ਵਿੱਚੋਂ ਉਦਾਹਰਨਾਂ ਲੈ ਕੇ ਸਾਨੂੰ ਮਾਡਰਨ ਤਰੀਕੇ ਦੇ ਨਾਲ ਸਮਝਾਉਣ ਦਾ ਪੂਰਾ ਉਪਰਾਲਾ ਕੀਤਾ ਜੀ। ਤੇ ਨਾਲ ਦੀ ਨਾਲ ਮੈਂ ਵੇਖ ਰਿਹਾ ਸੀਗਾ ਸਾਰੀ ਸੰਗਤ ਬੜੇ ਧਿਆਨ ਦੇ ਨਾਲ ਕੀਰਤਨ ਸਰਵਣ ਕਰ ਰਹੀ ਸੀ ਜੀ। ਤੇ ਸਾਡੇ ਇਸ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਦਾ ਵੀ ਪਰਿਵਾਰ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ ਜੀ। ਤੇ ਨਾਲ ਹੀ ਇਸ ਸਮੇਂ ਜੋ ਸਾਡੇ ਦਰਮਿਆਨ ਬਹੁਤ ਸਾਰੀ ਸੰਗਤ ਪਹੁੰਚੀ ਹੈ, ਉਹਦਾ ਧੰਨਵਾਦ ਵੀ ਕੀਤਾ ਜਾਂਦਾ ਹੈ ਤੇ ਕੁਝ ਸਾਥੀ ਸੋਗ ਮਤੇ ਲੈ ਕੇ ਆਏ ਹਨ, ਮੈਂ ਉਹਨਾਂ ਦਾ ਜ਼ਿਕਰ ਜ਼ਰੂਰ ਕਰਾਂਗਾ, ਪਰੰਤੂ ਸਮੇਂ ਦੀ ਘਾਟ ਕਾਰਨ ਉਹ ਅਸੀਂ ਪੜ੍ਹ ਤਾਂ ਨਹੀਂ ਸਕਦੇ ਤੇ ਮੈਂ ਇੱਕ ਸਿਰਫ ਉਹਨਾਂ ਦਾ ਜ਼ਿਕਰ ਜ਼ਰੂਰ ਕਰਾਂਗਾ। ਜਥੇਦਾਰ ਭੁਪਿੰਦਰ ਸਿੰਘ ਜੀ ਭਲਵਾਨ ਨੇ ਹਾਜ਼ਰੀ ਭਰੀ ਹੈ ਜੀ। ਸ੍ਰੀ ਸੁਰੇਸ਼ ਬਾਂਸਲ ਸਮਾਜ ਸੇਵੀ ਜੀ, ਸੰਦੀਪ ਕੁਮਾਰ ਤੈਲ ਜੀ ਪ੍ਰਧਾਨ ਮਿਊਨਿਸਪਲ ਕਮੇਟੀ ਧੂਰੀ, ਸਾਡੇ ਸਤਿਕਾਰਯੋਗ ਮਾਤਾ ਜੀ ਹਰਦਿਆਲ ਕੌਰ ਜੀ ਦੇ ਭੈਣ ਤੇ ਭਰਾ ਸਾਰੇ ਪਰਿਵਾਰ ਹੈਗਾ ਉਹ ਪਹੁੰਚਿਆ ਹੋਇਆ ਜੀ। ਪ੍ਰਿੰਸੀਪਲ ਨਵਿੰਦਰ ਸਿੰਘ ਪੰਧੇਰ ਜੀ ਆਰੀਆ ਸਕੂਲ, ਰਜਿੰਦਰ ਸਿੰਘ ਲੱਦੜ ਜੀ ਬਾਲਮੀਕੀ ਸਮਾਜ, ਸਵਰਨ ਸਿੰਘ ਸੰਤ ਨਾਮਦੇਵ ਵੈਲਫੇਅਰ ਸਭਾ ਧੂਰੀ, ਪ੍ਰਿੰਸੀਪਲ ਰਜੀਵ ਕੁਮਾਰ ਅਤੇ ਸਮੂਹ ਸਟਾਫ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਲੀਆਂ, ਗਗਨਦੀਪ ਸ਼ਰਮਾ, ਸਵੀਰ ਖਾਨ ਜੀ ਡੈਮੋਕ੍ਰੈਟਿਕ ਟੀਚਰਜ਼ ਫਰੰਟ ਪੰਜਾਬ, ਅਸ਼ਵਨੀ ਕੁਮਾਰ ਜੀ Himalaya foundation Dhuri, Malwa public library Dhuri, Ramchand ji ਅਧਿਆਪਕ ਦਲ ਪੰਜਾਬ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧੂਰੀ, ਭਾਨ ਸਿੰਘ ਜੱਸੀ ਪਹਿਲੀ ਜੀ ਸਮਾਜ ਸੇਵੀ, ਗੁਰੂ ਨਾਨਕ ਸਲਮ ਸੇਵਾ ਮਿਸ਼ਨ ਪੰਜਾਬ, ਅਮਰਜੀਤ ਸਿੰਘ, ਰਾਜਵਿੰਦਰ ਸਿੰਘ, ਜਗਦੀਸ਼ ਸਿੰਘ ਜੀ ਸ੍ਰੀ ਸੁਖਮਨੀ ਸਾਹਿਬ ਸਭਾ ਸੁਸਾਇਟੀ, ਬਾਬਾ ਕਰਮਜੀਤ ਸਿੰਘ ਜੀ ਮਿੱਠੂ ਪਿੰਡ ਧੂਰਾ, ਸੰਪਾਦਕ ਸੁਖਵਿੰਦਰ ਸਿੰਘ ਜੀ ਅਦਾਰਾ ਧੂਰੀ ਦੀ ਸਵੇਰ, Shubham Sharma general secretary Punjab youth Congress, Harpreet Singh Baba Beli ਉੱਘੇ ਗਾਇਕ ਸਮਾਜ ਸੇਵੀ, ਜਤਿੰਦਰ ਸਿੰਘ ਸੋਨੀ ਮੰਡੇਰ, ਗੁਰਬਖਸ਼ ਸਿੰਘ ਗੁੱਡੂ ਜੀ ਪੰਜਾਬ ਕਾਂਗਰਸ, ਨਿਰਮਲ ਸਿੰਘ ਗੁਰਦੁਆਰਾ ਗੁਰੂ ਤੇਗ ਬਹਾਦਰ ਨਗਰ ਰਜਿਸਟਰਡ ਧੂਰੀ, ਗੁਰਦੁਆਰਾ ਪ੍ਰਬੰਧਕ ਕਮੇਟੀ ਧੂਰੀ ਪਿੰਡ, ਹਰਦੀਪ ਸਿੰਘ ਜੀ ਭੂਦਨ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਹਾਂਗੀਰ ਤੇ ਪਰਿਵਾਰ ਦੇ ਵੱਲੋਂ ਇਸ ਸਮੇਂ ਦੇ ਉੱਤੇ ਕੁਝ ਭੇਟਾਵਾਂ ਕੀਤੀਆਂ ਗਈਆਂ ਨੇ, ਉਹ ਕਿਰਪਾ ਕਰਕੇ ਸਰਦਾਰ ਮਨਿੰਦਰ ਸਿੰਘ ਜੀ ਤੋਂ ਬਾਅਦ ਚੋਂ ਉਹਨਾਂ ਦੇ ਮੁਖੀ ਸਾਹਿਬਾਨ ਲੈ ਲੈਣਗੇ ਜੀ। 2100 ਰੁਪਈਆ ਗੁਰਦੁਆਰਾ ਗੁਰੂ ਨਾਨਕਪੁਰਾ ਧੂਰੀ ਪਿੰਡ, 2100 ਰੁਪਈਆ ਗੁਰਦੁਆਰਾ ਬਾਬਾ ਨਾਮਦੇਵ ਜੀ, 1100 ਰੁਪਈਆ ਸ੍ਰੀ ਗੁਰੂ ਨਾਨਕ ਸਲਾਮ ਸੇਵਾ ਮਿਸ਼ਨ ਧੂਰੀ, 500 ਰੁਪਏ ਗੁਰਦੁਆਰਾ ਬਾਬਾ ਸਪਰੀ ਵਾਲੇ, 500 ਰੁਪਏ ਮਾਤਾ ਰਾਣੀਆਂ ਧੂਰੀ। ਤੇ ਇਹ ਜੋ ਸੇਵਾ ਇਹਨਾਂ ਦੇ ਮੁਖੀ ਸੁਸਾਇਟੀਆਂ ਦੇ, ਉਹ ਕਿਰਪਾ ਕਰਕੇ ਸਰਦਾਰ ਮਨਿੰਦਰ ਸਿੰਘ ਜੀ ਤੋਂ ਜੀ ਬਾਅਦ ਚ ਪ੍ਰਾਪਤ ਕਰ ਲੈਣਗੇ। ਤੇ ਹੁਣ ਸਿਰਫ 2 ਮਿੰਟ ਦੇ ਲਈ ਸਰਦਾਰ ਦਰਸ਼ਨ ਸਿੰਘ ਜੀ ਲੌਂਗੋਵਾਲ ਤੋਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ ਦੇਗ ਵਰਤੇਗੀ। ਦੇਗ ਲੈਣ ਉਪਰੰਤ ਸਾਰੀ ਸੰਗਤ ਨੇ ਲੰਗਰ ਜ਼ਰੂਰ ਛਕ ਕੇ ਜਾਣਾ ਜੀ। ਚਾਹ ਦਾ ਲੰਗਰ ਵੀ ਤਿਆਰ ਹੈ, ਸਾਰੀ ਸੰਗਤ ਨੇ ਚਾਹ ਵੀ ਛਕ ਕੇ ਜਾਣੀ, ਪਰਿਵਾਰ ਵੱਲੋਂ ਬੇਨਤੀ ਹੈ ਜੀ। ਹੁਣ ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ ਸਰਦਾਰ ਦਰਸ਼ਨ ਸਿੰਘ ਜੀ ਲੌਂਗੋਵਾਲ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਨਿੱਘੀ ਗੋਦ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਮਾਤਾ ਹਰਦਿਆਲ ਕੌਰ ਜੀ ਆਪਣੀ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਹਨ। ਉਹਨਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਇੱਕ ਛੋਟੀ ਜਿਹੀ ਕਵਿਤਾ 2 ਮਿੰਟ ਦੀ ਸ਼ਰਧਾਂਜਲੀ ਦੇ ਰੂਪ ਵਿੱਚ ਪੇਸ਼ ਹੈ ਜੀ। ਕਵਿਤਾ ਦਾ ਨਾਮ ਹੈ ਮਾਂ। ਨਹੀਂਓ ਸੁੱਚੜੀ ਕੋਈ ਥਾਂ ਲੱਭਣੀ, ਅਮੜੀ ਦੀ ਗੋਦ ਜਹੀ ਠੰਡੀ ਕਿਤੋਂ ਨਹੀਂਓ ਸਾਂ ਲੱਭਣੀ। ਅਮੜੀ ਦੀ ਗੋਦ ਜਹੀ ਠੰਡੀ ਕਿਤੋਂ ਨਹੀਂਓ ਸਾਂ ਲੱਭਣੀ। ਅਸੀਸਾਂ ਦੇਂਦੀ ਨਾ ਥੱਕਦੀ ਏ, ਅਸੀਸਾਂ ਦੇਂਦੀ ਨਾ ਥੱਕਦੀ ਏ, ਮਾਂ ਬਿਨਾਂ ਹੋਰ ਨਾ ਕੋਈ ਰਾਹਾਂ ਬਹਿ ਬਹਿ ਕੇ ਤੱਕਦੀ ਏ। ਮਾਂ ਬਿਨਾਂ ਹੋਰ ਨਾ ਕੋਈ ਰਾਹਾਂ ਬਹਿ ਬਹਿ ਕੇ ਤੱਕਦੀ ਏ। ਸਾਰੀ ਉਮਰ ਨਾ ਹੰਭਦੀ ਏ, ਹੋਵੇ ਜੇ ਔਲਾਦ ਦੁਖੀ ਰੋਟੀ ਮਾਂ ਨੂੰ ਨਾ ਲੰਘਦੀ ਏ। ਹੋਵੇ ਜੇ ਔਲਾਦ ਦੁਖੀ ਰੋਟੀ ਮਾਂ ਨੂੰ ਨਾ ਲੰਘਦੀ ਏ। ਹਾਸੇ ਉੱਡ ਗਏ ਜ਼ਬਾਨ ਵਿੱਚੋਂ, ਖੌਰੇ ਕਾਹਤੋਂ ਮਾਵਾਂ ਛੱਡ ਕੇ ਤੁਰ ਜਾਂਦੀਆਂ ਜਹਾਨ ਵਿੱਚੋਂ। ਖੌਰੇ ਕਾਹਤੋਂ ਮਾਵਾਂ ਛੱਡ ਕੇ ਤੁਰ ਜਾਂਦੀਆਂ ਜਹਾਨ ਵਿੱਚੋਂ। ਹੱਦੋਂ ਵੱਧ ਸਤਿਕਾਰ ਕਰੋ, ਮਰ ਕੇ ਨੀ ਵੇਖਣਾ ਇਹਨਾਂ ਜਿਉਂਦੇ ਮਾਪਿਆਂ ਨੂੰ ਪਿਆਰ ਕਰੋ। ਮਰ ਕੇ ਨੀ ਵੇਖਣਾ ਇਹਨਾਂ ਜਿਉਂਦੇ ਮਾਪਿਆਂ ਨੂੰ ਪਿਆਰ ਕਰੋ। ਭੁੱਲ ਕੇ ਵੀ ਕਰੋ ਨਾ, ਭੁੱਲ ਕੇ ਵੀ ਕਰੋ ਨਾ, ਇਹ ਸਾਵਾਂ ਨਿਰਵੈਰ ਠੰਡੀਆਂ ਮੁੱਲ ਮਿਲਣ ਬਾਜ਼ਾਰੋਂ ਨਾ। ਇਹ ਸਾਵਾਂ ਨਿਰਵੈਰ ਠੰਡੀਆਂ ਮੁੱਲ ਮਿਲਣ ਬਾਜ਼ਾਰੋਂ ਨਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ।